ਆ ਬੰਦਾ ਬਾਹਲਾ ਸ਼ੌਂਕ ਰੱਖਦਾ ਮੱਝਾਂ ਦਾ, ਇੱਥੋਂ ਕਰਾ ਦੇ ਤਸੱਲੀ। 18 ਕਿਲੋ ਬਾਈ ਕਹਿੰਦਾ ਹਾਜ਼ਰ ਆ। ਇੱਕ ਮੱਝ ਤੇ ਇੱਕ ਗਾਂ,
ਪਹੁੰਚ ਕਰਾਂਗੇ, ਕੋਈ ਪੈਸਾ ਨਹੀਂ ਲਵਾਂਗੇ,
ਹਾਂ,
ਪੰਜਾਬ ਦੇ ਜਿਹੜੇ ਮਰਜ਼ੀ ਕੋਨੇ 'ਚ।
ਕਿਰਾਇਆ ਨਹੀਂ ਲਵਾਂਗੇ।
ਪੌਣੇ ਦੋ ਚੋਬਰ ਪਹੁੰਚ ਕਰੂਗਾ।
ਆ 16 ਕਿਲੋ ਦੁੱਧ ਅੱਜ ਬਾਈ ਕਹਿੰਦਾ ਤਿਆਰੀ ਦਾ, 8 ਦਿਨਾਂ ਦਾ ਸੂਆ, ਸੂਆ ਦੂਜਾ ਤੇ ਮਗਰ ਕੱਟੀ ਹੈ ਨਾ।
ਕੱਟੀ ਪੀਕ ਲੈਵਲ ਤੇ 18 ਪਲੱਸ ਚੱਲੂਗੀ।
ਆ ਮਗਰ ਇਹਦੇ ਕੱਟੀ ਆ ਗਈ। ਠੀਕ ਹੈ ਗੱਲ। ਲੈ ਵੀ ਸੱਜਣੋ, 6 ਤੋਹਫੇ ਲੈ ਕੇ ਨਾ ਮਨੀ ਕਹਿੰਦੇ ਅੱਜ ਫੇਰ ਪਹੁੰਚ ਚੁੱਕਿਆ। ਇੱਕ ਲਿਆਇਆ ਬੈੜ ਬਹੁਤ ਕਮਾਲ ਦੀ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ ਆ। ਦੁਆਬੇ ਦੇ ਪਿੰਡ ਪਹੁੰਚੇ ਹੋਏ ਆ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਮਨੀ ਕਹਿੰਦਾ ਇਹ ਮੰਨ ਲਓ ਵੀ ਅੱਜ ਆਪਾਂ ਘੱਟ ਬੋਲਣਾ, ਝੋਟੀਆਂ ਨੇ ਜ਼ਿਆਦੇ ਬੋਲਣਾ, ਕਿਉਂਕਿ ਇਹ ਮੰਨ ਲਓ ਵੀ ਬਾਹਲੀ ਕਮਾਲ ਦੀ ਝੋਟੀ ਆ, ਇੱਕ ਤੋਂ ਇੱਕ, ਇੱਕ ਤੋਂ ਇੱਕ ਹੀ ਮਿਲੂਗੀ, ਫੁੱਲ ਛਾਂਟੀ ਲਾ ਕੇ। ਤੇ ਇਹ ਕਹਿ ਸਕਦੇ ਵੀ ਬਾਹਲੀ ਮਿਹਨਤ ਨਾਲ ਮਾਲ ਇਕੱਠਾ ਕਰਿਆ, ਟੌਪ ਤੋਂ ਟੌਪ ਦੀਆਂ ਝੋਟੀਆਂ ਮਿਲਣਗੀਆਂ। ਤੇ ਆ ਜਾ ਕਰੀ ਉਰਲੇ ਬੰਨੇ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਚੋਬਰ ਤੋਰੂਗਾ ਕਹਿੰਦੇ ਵੀ ਕੱਲਾ ਕੱਲਾ ਪਸ਼ੂ। ਆ ਜਾ ਲਿਆ ਉਰਲੇ ਬੰਨੇ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ ਬਾਈ, ਵਧੀਆ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਬਾਹਲੀ ਛੇਤੀ ਮੋੜਾ ਪਾਤਾ ਕਹਿੰਦੇ ਹੁਣ
ਵਾਹਿਗੁਰੂ ਦੀ ਬਹੁਤ ਬਹੁਤ ਛੇਤੀ ਮਿਹਰ ਹੋ ਗਈ ਜੀ।
ਚੱਲਦਾ ਮਾਰੋ ਮਾਰ।
45 46 ਮਿੰਟਾਂ 'ਚ ਕੰਮ ਹੋ ਗਿਆ ਜੀ।
ਠੀਕ ਹੈ ਗੱਲ ਆ।
ਹਾਂਜੀ
ਬਾਈ ਕਹਿੰਦਾ 45 ਤੋਂ 47 ਮਿੰਟਾਂ 'ਚ ਸਟਾਕ ਆਊਟ ਹੋ ਗਿਆ ਦੀ ਕੰਮ ਸਾਰਾ ਕਹਿ ਲਈਏ ਨਾ, ਸੇਲ ਆਊਟ।
ਜੀ। ਤੇ ਇੱਕ ਆਪਣਾ ਉਦਣੀ ਬੈਗੀ ਸੀ ਜਿੱਦਾਂ
ਠੀਕ ਆ, ਇੱਕ ਬਾਈ ਵਰਗੇ ਬੈਠੇ ਤੇ 6 ਰਹਿ ਗਈਆਂ ਤੇ ਉਦੋਂ ਬਾਅਦ ਹਨਾ।
6 ਰਹਿ ਗਈਆਂ। ਹਾਂਜੀ,
ਅੱਜ ਮੈਂ ਕਹਿੰਦਾ ਉਦੋਂ ਵੀ ਚੱਕਵੇਂ ਬ੍ਰਾਂਡ ਲਿਆਂਦੇ ਹਨਾ, ਇਹੀ ਬੋਲਣਗੀਆਂ ਜਿਆਦੇ।
ਅੱਜ ਆਪਾਂ ਨਹੀਂ ਬੋਲਣਾ, ਇਹੀ ਬੋਲਣਗੇ।
ਬਾਈ ਕਹਿੰਦਾ ਇਹੀ ਬੋਲਣਗੀਆਂ। ਨੰਬਰ ਬੋਲ ਕੇ ਨੰਬਰ
9478474740
94784 74740 ਹਨਾ।
74740। ਜਿਹੜੇ ਸੌਰੀ, ਜਿਹੜੇ ਵੀਰਾਂ ਦਾ ਫੋਨ ਨਹੀਂ ਚੱਕ ਹੁੰਦਾ ਤੇ ਮਾੜਾ ਦੋ ਵਾਰੀ ਲਾ ਲਿਆ ਕਰੋ, ਫਿਰ ਮੈਂ ਕਈ ਵੇਲੇ ਸੌਦਾ ਚੱਲਦਾ ਹੁੰਦਾ ਭਾਜੀ, ਹੋਰ ਕੋਈ ਮਜਬੂਰੀ ਨਹੀਂ ਹੁੰਦੀ, ਸੌਦੇ ਚੱਲਦੇ ਹੁੰਦੇ ਫੇਰ ਚੱਕ ਨਹੀਂ ਹੁੰਦਾ ਜੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਤੇ ਬਾਕੀ ਸ਼ੁਰੂਆਤ ਆ ਬੈਠ ਤੋਂ ਕਰੀਏ ਫਿਰ।
ਬੈੜ ਤੋਂ ਜੀ, ਬੈੜ ਵੀ ਆਪਣੇ ਨਾ ਫਰੈਂਡ ਤੋਂ ਹੀ ਸੀ।
ਆ ਜਾ ਕਰੀ ਬੱਲ ਬੈਠ ਤੇ ਮਾਰ ਕਹਿੰਦਾ। ਠੀਕ ਹੈ ਗੱਲ,
ਪਲੂਣ ਨੇ ਜਿੱਦਾਂ 25-26 ਕਿਲੋ ਦੁੱਧ ਚਵਾਇਆ, ਚੰਗੀ ਬਾਹਲੀ ਲੱਗੀ ਜੀ,
ਠੀਕ ਹੈ ਗੱਲ। ਤੇ ਪਹਿਲਾਂ ਕਰੀ ਇਹਦਾ ਕੱਦ ਵੀ ਕਰਾ ਦੀ ਚੈੱਕ, ਤੋਰ ਚੋਬਰਾ ਖੋਲ ਕੇ।
ਪੂਰੀ ਬੜੀ ਬੈੜ ਆ।
ਹਾਂ, ਫੁੱਲ ਵੱਡੀ ਵਾਲਾ
ਅੱਜ ਪਹਿਲੀ ਵਾਰ ਵੀਡੀਓ 'ਚ ਪਹਿਲੀ ਬੈੜ।
ਮੱਝਾਂ ਵਰਗੀ ਵਹਿੜੀ ਆ।
ਹਾਂ,
ਆ ਜਾ ਚੋਬਰਾ, ਲੈ ਔਰਲੇ ਬੰਨੇ ਆ, ਲੈ ਆ, ਲੈ ਆ। ਸੂਆ ਮਨੀ
ਦੂਜਾ ਸੂਆ ਸੂਣਾ ਬਾਈ ਜੀ।
ਗੱਬਣ ਹੈ ਆ, ਲੱਗਦੀ ਐ ਐਵੇਂ ਬਾਜ਼ਾਰ ਲੱਗਿਆ ਪਿਆ।
ਹਾਂਜੀ
ਇਹਦਾ ਹਲੇ ਜੇ ਗੱਲ ਕਰ ਲਈਏ ਨਾ, ਬਾਈ ਕਹਿੰਦਾ ਗੱਬਣੇ ਆ, ਕਿਉਂਕਿ ਜਦੋਂ ਸੂਗੀ ਇਹ ਮੰਨ ਲਓ ਵੀ ਇਦੋਂ ਡੂਡਾ ਹੋਰ ਬਣਾ ਦੂ ਮਨੀ ਹਨਾ।
ਹਾਂਜੀ, 5-7 ਦਿਨ ਲੈ ਜੂਗੀ ਬੈੜ।
ਕਿੰਨਾ ਕੁ ਦੁੱਧ ਪਾ ਸਕਦੀ ਆ?
ਪਲੂਣ ਨੇ 25-26 ਕਿਲੋ ਚਵਾਇਆ ਜੀ।
ਜਿੱਡੀ ਆਪ ਇਹਨੂੰ ਕਹਿ ਸਕਦੇ ਆ ਵੀ ਓਡਾ ਹੀ ਲੇਵਾ, ਥਣ ਲੇਵਾ ਇਹ ਕਹਿ ਸਕਦੇ ਆ ਵੀ ਜਮੀ ਮੱਝਾਂ ਨਾਲ ਦਾ ਹੀ ਲੱਗਿਆ ਨਾ।
ਬੰਦਾ ਪੂਰਾ ਆਪਾਂ ਲੈਨੇ ਭਾਜੀ, ਚੰਗੀ ਆ ਬੈੜ ਵੀ ਚੰਗੀ, ਮੈਂ ਵੀ ਚੰਗੀ ਟੌਪ ਦੀ ਜੀ।
ਠੀਕ ਆ ਗੱਲ, ਬਾਜਨ ਵਾਲੀ ਬੈੜ ਆ ਗਈ, ਚੰਗੇ ਸਰੀਰ ਵਾਲੀ ਹਨਾ।
ਜੀ ਜੀ,
ਇੱਕ ਖਾਸ ਗੱਲ ਇਹਦੀ ਸੱਜਣੋਂ ਹੋਰ ਰਹੂਗੀ, ਮੋਟੀ ਬੈੜ ਨਹੀਂ ਹੈਗੀ, ਢਾਂਚਾ ਚੰਗਾ। ਉੱਦਾਂ ਤਾਂ ਜਿਵੇਂ ਮੇਲਿਆਂ ਤੇ ਰਿਕਮੈਂਡੇਸ਼ਨ ਹੁੰਦੀ ਆ ਨਾ ਵੀ ਪਸਲੀਆਂ ਦਿਖਣੀਆਂ ਚਾਹੀਦੀਆਂ ਨੇ, ਉਹ ਚੀਜ਼ ਹੈਗੀ ਆ।
ਪੂਰਾ ਜੀ। ਜੀ ਜੀ
ਤੇ ਬਾਕੀ ਲੇਵਾ ਦਾ ਬਾਹਲਾ ਕਮਾਲ ਦਾ ਬਣਾ ਦੂਗੀ, ਇਦੋਂ ਵੀ ਦੂਣਾ ਲੇਵਾ ਬਣਾ ਦੂਗੀ।
ਭਾਜੀ, ਬਹਿ ਹੀ ਨਹੀਂ ਹੋਣਾ ਜਿੱਡੀ ਬੈੜ ਆ, ਬਹੁਤ ਬੋਲੀ ਪਈ ਆ।
ਹਾਂ, ਥਣ ਲੇਵੇ ਦੀ ਆ ਗਈ ਸਾਫ, ਇਹ ਆਹ ਚੀਜ਼ ਭਰੂ ਸਾਰੀ ਹਲੇ।
ਲੈ ਲੈ ਲੈ, ਕਿੰਨੀ ਪਈ ਆ, ਅੱਧੇ ਫੜੀ ਗੱਲ।
ਹਾਂ, ਤੇ ਥਣ ਬੰਦਾ ਇਹ ਕਹਿ ਸਕਦੇ ਵੀ ਹੱਥੀ ਚਵਾਈ ਵਾਲੀ ਹੈ ਨਾ।
ਲਓ ਜੀ, ਆ ਲੈ ਪਾਸ ਵੀ ਕਰ ਦਿੰਦੇ ਆ।
ਇਹ ਲੈ ਜਾ। ਠੀਕ ਹੈ ਗੱਲ ਆ। ਤਾਂ ਚੱਕ ਸੱਜਣੋ, ਗੱਬਣ ਦੀ ਧਾਰਾ ਮਾਰ ਕੇ ਦਿਖਾ ਦੀਆਂ ਤੁਹਾਨੂੰ। ਅਸਲ ਨਾ ਪਾਸ ਬਾਈ ਨੇ ਤੁਹਾਨੂੰ ਕਰਕੇ ਦੇਤੀ, ਪਰ ਫੇਰ ਵੀ ਜੇ ਕਿਸੇ ਸੱਜਣ ਨੇ ਨੇੜ ਆ ਕੇ ਪਾਸ ਕਰਨੀ ਆ, ਬਾਈ ਕਹਿੰਦਾ ਨੇੜ ਆ ਕੇ ਪਾਸ ਕਰਕੇ ਲੈ ਜੇ, ਕੁਆਲਿਟੀ ਵਾਲੀ ਚੀਜ਼ ਆ ਗਈ।
ਲਓ।
ਤੇ ਬਾਕੀ ਲੇਵਾ ਬਾਲਾ ਭਰੂਗੀ ਮਣੀ, ਹਨਾ?
ਠੰਡੀ ਬਹੁਤ ਹੈ ਜੀ।
ਠੀਕ ਆ ਗੱਲ। ਤੇ ਹੁਣ ਮਾਰ ਦੇ ਗਰੀ 2 ਨੰਬਰ ਵਾਲੇ ਆ ਤੋਹਫੇ ਤੇ ਮਾਰ ਕੈਮਰਾ, ਉਹ ਦਿਖਾ ਸਿਸਟਮ ਥੱਲੋਂ ਕਿੱਦਾਂ ਦਾ ਲੱਗਿਆ।
ਆਪਣਾ ਮੇਨ ਬਣਿਆ ਪਿਆ ਜਾਲ, ਕਹਿੰਦੇ ਹੁੰਦਾ ਜਾਲ ਚਾਹੀਦਾ।
ਤੋਰ ਤੋਰ ਚੋਬਰਾ, ਆ ਲੇਵੇ ਤੇ ਵੀ ਨਸਾਂ ਆ ਗਈਆਂ, ਤੋਰ ਦੇ ਤੋਰ ਦੇ।
ਕਹਿੰਦਾ ਆਹ ਨਿੱਕੀ ਨਿੱਕੀ ਸਿੰਗੀ ਆ ਗਈ ਬਾਈ।
ਸਿੰਗੀ ਆ ਗਈ ਬੰਦ ਜਮਾ, ਹਨਾ? ਆ ਸਿੰਗੀ ਜਮਾ ਬੰਦ, ਜਿੰਨੀ ਉੱਤੋਂ ਬਾਡੀ ਚੌੜੀ ਓਨੀ ਚੌੜਾ ਕਹਿ ਸਕਦੇ ਆ ਥੱਲਿਓਂ ਲੇਵਾ, ਹਨਾ?
ਉਹ ਤੇ ਮਗਰ ਵੀ ਕੱਟੀ ਆ।
ਆ ਮਗਰ ਵੀ ਕੱਟੀ ਯਾਰ ਝੋਟੀ ਆਪ ਵੀ ਉਹੀ ਗੱਲ ਆ, ਬਾਹਲੀ ਕਮਾਲ ਦੀ ਝੋਟੀ ਆ, ਹਨਾ?
ਹਾਂਜੀ।
ਆ ਬਾਹਲੀ ਕਮਾਲ ਦੀ ਝੋਟੀ ਆ, ਤਾਂ ਪਾਕਿਸਤਾਨ ਟੱਚ ਆ ਗਈ ਹੈ ਨਾ।
ਪੂਰੀ।
ਆ ਪਾਕਿਸਤਾਨ ਟੱਚ ਆ ਗਈ।
ਭਾਜੀ ਇੱਕ ਨਾ ਆਪਾਂ ਕਰਨਾ ਕੰਮ ਜੈਨੂਅਨ, ਇਹਦੇ ਮੱਥੇ ਤੇ ਉਹ ਵਾਈਟ ਦੇ ਵਾਈਟ ਵਾਲ ਹੈ ਨਾ, ਜੇ ਹੋਰ ਆਪਾਂ ਹੁੰਦਾ ਅਗਲਾ ਕਾਲੇ ਵੀ ਕਰ ਦਿੰਦਾ, ਆਪਾਂ ਨਹੀਂ ਕਰਦੇ ਜੈ।
ਓਕੇ, ਠੀਕ ਆ, ਠੀਕ ਆ ਗੱਲ ਆ। ਬਾਈ ਕਹਿੰਦਾ ਕੰਮ ਕਰਨਾ ਜਮਾ ਜੈਨੂਅਨ। ਚੋਬਰਾ ਘੁਮਾ ਕੇ ਰੋਕ ਲਈ, ਉਰਲੇ ਬੰਨੇ ਕਰਾ ਲਾ ਫੇਸ, ਘੁਮਾ ਲਾ ਘੁਮਾ ਲਾ ਘੁਮਾ ਲਾ, ਇੱਥੇ ਰੋਕ ਲਾ, ਆ ਜਾ ਗੈਰੀ ਲਿਆ ਕੈਮਰਾ, ਇੱਥੇ ਰੋਕ ਲਾ ਰੋਕ ਲਾ। ਇਹ ਇੱਥੋਂ ਫੇਸ ਤੇ ਮਾਰ ਦੇ ਨਾਲ ਤਾਂ ਸਿੰਗੀ ਕਰਾ ਦੇ ਚੈੱਕ। ਜਿਹੜੀ ਆਹ ਚੀਜ਼ ਆ ਗਈ ਨਾ, ਬਾਈ ਕਹਿੰਦਾ ਵੀ ਆਪਾਂ ਲੁਕੋ ਵੀ ਸਕਦੇ ਤੇ ਯਾਰ, ਪਰ ਲੁਕਾਉਣੀ ਨਹੀਂ, ਕਿਉਂਕਿ ਇਹ ਚੀਜ਼ ਆ ਆਪੇ ਝੋਟੀ ਆਪ ਲੁਕਾਉਂਦੀ ਆ, ਜਿਹੜੇ ਹਿਸਾਬ ਦੀ ਇਹਦੀ ਕੁਆਲਿਟੀ ਆ।
ਭਾਜੀ ਹਫ਼ਤੇ ਬਾਅਦ ਫੇਰ ਚਿੱਟੇ ਨਿਕਲ ਆਉਂਦੇ, ਅਗਲਾ ਲਾਂਭਾ ਦਿੰਦਾ, ਉਹ ਕੰਮੇ ਨਹੀਂ ਕਰਨਾ ਲਾਂਭੇ ਵਾਲਾ।
ਠੀਕ ਆ ਗੱਲ, ਠੀਕ ਆ ਗੱਲ ਆ। ਲਾਂਬੇ ਵਾਲਾ ਸਿਸਟਮ ਹੀ ਨਹੀਂ ਕਰਨਾ ਗੈਰੀ, ਇੱਧਰਲੇ ਬੰਨੇ ਦਿਖਾ ਸਿਸਟਮ ਇਹਦਾ, ਇੱਥੋਂ ਕਰਾ ਚੈੱਕ, ਬੰਦੇ ਘੁਮਾ ਕੇ ਆਣੀ ਬਾਈ, ਇਹ ਇੱਥੋਂ ਇੱਥੋਂ ਕਰਾ ਕੁਆਲਿਟੀ ਚੈੱਕ, ਘੁਮਾ ਲਿਆ ਘੁਮਾ ਲਿਆ ਘੁਮਾ ਲਿਆ।
ਆਹ ਦੇ ਆ ਜਿਹਦਾ 4x4 order ਬਣਿਆ ਪਿਆ।
ਠੀਕ ਆ ਗੱਲ, ਇੱਥੋਂ ਘੁਮਾ ਲਾ। ਸੂਆ ਕਿੰਨੇ ਦਿਨ ਦਾ, ਕਿਹੜਾ ਸੂਆ?
ਸੂਆ ਬਾਈ ਜੀ ਦੂਆ ਆ, ਸੂਆ ਹੈਗਾ 7-8 ਦਿਨਾਂ ਦਾ, 8 ਦਿਨਾਂ ਦਾ 16 ਕਿਲੋ ਦੁੱਧ ਅੱਜ ਮਿਣ ਦੇਣਾ ਜੀ।
ਠੀਕ ਆ ਗੱਲ। ਮਗਰ ਕੱਟੀ ਆ, 16 ਕਿਲੋ ਦੁੱਧ ਅੱਜ ਬਾਈ ਕਹਿੰਦਾ ਤਿਆਰੀ ਦਾ, 8 ਦਿਨਾਂ ਦਾ ਸੂਆ, ਸੂਆ ਦੂਜਾ ਤੇ ਮਗਰ ਕੱਟੀ, ਹਨਾ?
ਕੱਟੀ ਪੀਕ ਲੈਵਲ ਤੇ 18 ਪਲੱਸ ਚੱਲੂਗੀ।
ਆ ਮਗਰ ਇਹਦੇ ਕੱਟੀ ਆ ਗਈ। ਠੀਕ ਆ ਗੱਲ ਆ। ਪੀਕ ਲੈਵਲ ਤੇ ਬਾਈ ਕਹਿੰਦਾ 18 ਤੋਂ ਬਾਹਰੇ ਦੇ ਦੂ, ਪਰ ਅੱਜ 16 ਹਾਜ਼ਰ ਆ। ਝੋਟੀ ਬਾਹਲੀ ਕਮਾਲ ਦੀ ਆ, ਉਰਲੇ ਬੰਨੇ ਕਰਦੀ ਥੋੜੀ
ਬਟਨ ਆ ਗਏ, ਬਟਨ ਆ ਗਏ, ਨਾੜਾਂ ਆ ਗਈਆਂ, ਸਾਰੀਆਂ ਚੀਜ਼ਾਂ ਪੂਰੀਆਂ ਜੀ,
ਆ, ਪੰਜੇ ਕੱਕਿਆਂ ਜੀ ਪੂਰੀ ਆ।
ਪੂਰੀ ਜੀ।
ਠੀਕ ਆ ਗੱਲ। ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਦੇ ਫੇਸ ਤੋਂ ਲਾ ਕੇ ਗਾਂਹ ਵਾਲੇ ਬੰਨੇ ਥਣ ਲੇਵਾ।
ਇੱਕ ਤੋਂ ਇੱਕ ਹੀ ਚੜ੍ਹਦੀ ਆਊਗੀ ਜੀ।
ਤੁਹਾਨੂੰ ਇਹ ਗੱਲ ਕਿਸੇ ਗੱਲ ਨੂੰ ਇਹ ਕਹੀ ਦੀ ਵੀ ਅੱਜ ਮਨੀ ਕਹਿੰਦਾ ਇਹ ਆਪ ਬੋਲਣਗੀਆਂ, ਆਪਾਂ ਘੱਟ ਬੋਲਾਂਗੇ। ਇੱਥੋਂ ਮਾਰ ਕੈਮਰਾ, ਇਹ ਇੱਥੋਂ ਮਾਰ ਕੈਮਰਾ, ਇੱਥੋਂ ਕਰਾ ਚੈੱਕ।
ਲਓ ਜੀ।
ਤੋਰ ਚੋਬਰਾ ਖੋਲ ਕੇ, ਵੱਡੀ ਫੁੱਲ ਆ ਗਈ ਹੈ ਨਾ।
ਹਾਂਜੀ,
ਤੋਰ ਤੋਰ ਤੋਰ, ਸਿੰਗ ਆ ਗਿਆ ਬੰਦ, ਵੱਡੀ ਫੁੱਲ, ਜਾਤ ਨਸਲ ਕੁਆਲਿਟੀ ਨਾਲ ਇੱਥੇ ਕਦੇ ਵੀ ਸਮਝੌਤਾ ਨਹੀਂ ਹੁੰਦਾ, ਇਹ ਮੰਨ ਲਓ ਟੌਪ ਤੋਂ ਟੌਪ ਚੀਜ਼ ਹੀ ਮਿਲੂਗੀ। ਸੂਆ ਮਣੀ?
ਦੂਜਾ ਸੂਆ ਬਾਈ ਜੀ,
ਸੂਆ ਦੂਜਾ ਤੇ ਨਾਲ ਆ ਗਿਆ ਮੇਲ ਕਾਫ ਤੇ ਝੋਟੀ ਆ ਗਈ ਬਾਹਲੀ ਕਮਾਲ ਦੀ ਆ।
ਕਾਫ ਬਹੁਤ ਕਮਾਲ ਦੀ ਝੋਟੀ, ਟੌਪ ਦੀ ਆ
ਕੱਲਾ ਕਹਿਣ ਵਾਲਾ ਕੰਮ ਨਹੀਂ ਹੁੰਦਾ, ਕਿਉਂਕਿ ਇਹ ਦਿਖਦੀਆਂ ਨੇ ਇਹਨਾਂ ਨੂੰ ਵੱਡੀਆਂ ਛੋਟੀਆਂ, ਜਾਂ ਆਪਾਂ ਇਹਨਾਂ ਦੇ ਕੋਈ ਪਰਤ ਤਾਂ ਚੜਾ ਨਹੀਂ ਸਕਦੇ ਕੋਈ।
ਜੀ। ਨਾ ਭਾਜੀ ਉਹ ਕੰਮ, ਇਹ ਕੰਮ ਨਾ ਵੱਡੀ ਦਿਖਾਉਣੀ ਹੈ ਤੇ ਨਾ ਛੋਟੀ, ਜਿਹੜੀ ਆਪਾਂ ਤੁਹਾਨੂੰ ਕਹਿੰਦੇ ਜੈਨੂਅਨ ਆ ਉਹ ਦਿਖਾਉਣੀ ਆ ਵੀ ਅਗਲਾ
ਆ ਜਿੰਨੀ ਰੀਜਨਲ ਆ ਉਨੀ ਦਿਖਾਵਾਂਗੇ, ਚੀਜ਼ ਕੁਆਲਿਟੀ ਦੀ ਆ ਪੂਰੀ।
ਜੀ।
ਨੰਬਰ ਆ ਗਿਆ ਮੱਝਾਂ ਚੋਂ ਦੂਜਾ ਤੇ ਉਦਾਂ ਆ ਗਿਆ ਤੀਜਾ ਨੰਬਰ, ਹਨਾ?
ਤੀਜਾ ਇੱਕ ਚੋਬਰ ਨੇ ਵੀ ਆਪਣਾ ਦੱਸਣਾ ਵੀ ਮੈਂ ਪਹੁੰਚ ਕਰਨੀ ਆ। ਚੋਬਰ ਜੀ ਦੱਸੋ ਕੀ ਕੀ ਪਹੁੰਚ ਕਰਨੀ ਆ ਜੇ।
ਠੀਕ ਹੈ, ਠੀਕ ਆ ਗੱਲ।
ਚੋਬਰ।
ਕਿਹੜੇ ਕਿਹੜੇ ਦੋ ਪਸ਼ੂਆਂ ਦੀ ਪਹੁੰਚ ਕਰ ਦੇਗਾ?
ਇੱਕ ਗਾਂ ਤੇ ਇੱਕ ਮੱਝ।
ਇੱਕ ਮੱਝ।
ਇੱਕ ਮੱਝ।
ਪਹੁੰਚ ਕਰਾਂਗੇ, ਕੋਈ ਪੈਸਾ ਨਹੀਂ ਲਵਾਂਗੇ।
ਇੱਕ ਗਾਂ।
ਹਾਂ।
ਪੰਜਾਬ ਦੇ ਜਿਹੜੇ ਮਰਜ਼ੀ ਕੋਨੇ 'ਚ।
ਕੋਨੇ ਤੋਂ ਚੋਬਰ ਪਹੁੰਚ ਕਰੂਗਾ।
ਲੈ ਸੱਜਣੋ, ਚੋਬਰ ਕਹਿੰਦਾ ਨਾ ਇੱਕ ਵੈੜ ਆ ਤੇ ਇੱਕ ਕੋਈ ਝੋਟੀ।
ਹਾਂ।
ਜਿਹੜਾ ਮਰਜ਼ੀ ਦੋ ਨਗ ਲੈ ਲਿਓ, ਗਾਂ ਨਾਲ ਇੱਕ ਇੱਕ ਮੱਝ, ਆਲ ਪੰਜਾਬ ਪਹੁੰਚ ਫ੍ਰੀ।
ਜੀ।
ਇਹਦਾ ਦੁੱਧ ਕਿੰਨਾ ਮਨੀ?
ਹਾਂਜੀ, ਦੁੱਧ 16 ਕਿਲੋ।
16 ਕਿਲੋ ਹਾਜ਼ਰ। ਕਿੰਨੇ ਦਿਨ ਦੀ ਸੂਈ ਦੀ ਇਹ?
ਇਹ ਵੀ ਸੂਈ 8-9 ਦਿਨਾਂ ਦੀ।
8-9 ਦਿਨਾਂ ਦੀ ਸੂਈ, 16 ਕਿਲੋ ਦੁੱਧ ਇਹਦੇ ਕੋਲੇ ਆ ਗਿਆ ਤਿਆਰ। ਪੀਕ ਲੈਵਲ ਤੇ ਕਿੰਨਾ ਪਾ ਸਕਦੀ ਆ?
18 ਪਲੱਸ ਚੱਲੂਗੀ।
18 ਤੋਂ ਬਾਹਰ?
ਹਾਂਜੀ।
ਯਾਰ ਇੰਨੀਆਂ ਘੈਂਟ ਲਿਆਉਣਾ ਕਿੱਥੋਂ ਆ?
ਵਾਹਿਗੁਰੂ ਦੇਈ ਜਾਂਦਾ ਜੀ।
ਆਪਾਂ
ਆਪਾਂ ਲਈ ਜਾਂਦੇ ਜਿੰਨੇ ਵਾਹਿਗੁਰੂ ਪਰੀਆਂ ਦਿੱਤੀਆਂ ਜੀ।
ਠੀਕ ਆ, ਠੀਕ ਆ, ਠੀਕ ਆ। ਇੱਥੋਂ ਦੋਨਾਂ ਤੇ ਮਾਰੀ ਕਰੀ ਕੈਮਰਾ, ਦੋਨਾਂ ਤੇ ਮਾਰ ਕੈਮਰਾ। ਜੇ ਕਿਸੇ ਸੱਜਣ ਨੇ
ਜੇ ਜੋੜਾ ਵੀ ਇਹ ਲੈਂਦਾ, ਆਪਾਂ ਫੇਰ ਵੀ ਪਹੁੰਚ ਕਰ ਦਵਾਂਗੇ।
ਲੈ ਆਫਰੇ ਲਾਤੀ ਯਾਰ ਅੱਜ ਬਾਈ ਕਹਿੰਦਾ ਆਹ ਦੋ ਲੈਂਦਾ ਕੋਈ ਫੇਰ ਵੀ ਪਹੁੰਚ ਠੀਕ ਆ ਗੱਲ, ਤੇ ਅੱਜ ਮਨ ਇਹ ਹੈਗਾ ਖੁਸ਼ ਆ ਪੂਰਾ ਨਾ।
ਪਹੁੰਚ ਕਰ ਦਵਾਂਗੇ। ਪਹੁੰਚ ਆ।
ਹਾਂ, ਹੁਣ ਮਾਰਦੇ ਅਗਲੇ ਨੰਬਰ ਤੇ ਕੈਮਰਾ, ਤੋਰ ਚੋਬਰਾ ਖੋਲ ਕੇ। ਤੋਰ ਤੋਰ ਤੋਰ। ਇਹਦਾ ਸੂਆ?
ਬਾਈ ਜੀ ਪਹਿਲਾ ਸੂਆ ਆ।
ਪਹਿਲਣ?
ਹਾਂ, ਚਾਰ ਦੰਦ ਆ।
ਸੂਆ ਪਹਿਲਾ, ਚਾਰ ਦੰਦ ਆ।
ਹਾਂ।
ਐਨ ਪਈ ਆ ਜਿਵੇਂ ਕਹਿੰਦੇ ਹੁੰਦੇ ਨਾ ਆੜਤੀਆਂ ਦੇ ਸਰਾਣੇ ਵਰਗੀ ਆ।
ਮੈਂ ਕਿਹਾ ਜੀ ਝੋਟੀ ਦੇ ਕੱਲੇ ਕੱਲਾ ਥਣ ਨਾੜਾਂ।
ਆ ਪਹਿਲਣ ਆ ਬਾਈ ਕਹਿੰਦਾ, ਐਨ ਪਿਆ ਭਲਵਾਨਾਂ ਵਰਗਾ ਸਰੀਰ, ਜਿਵੇਂ ਸੇਠਾਂ ਦਾ ਸਰਾਣਾ ਭਰਿਆ ਹੁੰਦਾ ਥੁੰਨ ਥੁੰਨ ਕੇ ਰੂੰ ਨਾਲ।
ਜੇ ਜੇ ਚੋ ਲਈ ਅਗਲਾ ਉੱਠਦਾ ਨਹੀਂ ਥੱਲਿਓਂ।
ਐਦਾਂ ਦੀ ਚਵਾਈ ਆ।
ਇਦਾਂ ਦੀ ਚਵਾਈ ਆ।
ਠੀਕ ਹੈ ਗੱਲ। ਮੈਂ ਕਹਿੰਦਾ ਮੁੜਦਾ ਇਹਨੂੰ ਦੇਖ ਕੇ ਵੀ ਨਹੀਂ ਯਾਰ ਕੋਈ, ਚਾਹੇ ਨਾ ਹੀ ਚੋਵੇ ਤਾਂ ਵੀ ਨਹੀਂ ਮੁੜਦਾ।
ਮੁੜਦਾ। ਬਾਈ ਜੀ,
ਕਿੰਨੇ ਦਿਨ ਦਾ ਸੂਆ ਮਨੀ?
ਬਾਈ ਇਹ ਹੈਗਾ ਸੂਆ 8 ਦਿਨਾਂ ਤੋਂ ਅੰਦਰ ਹੀ ਅੰਦਰ ਹੀ ਆ, 7 7 6 7 ਦਿਨਾਂ ਦੇ ਆ।
6-7 ਦਿਨਾਂ ਦਾ ਸੂਆ, ਚਾਰ ਦੰਦ ਕੱਟੀ ਪਹਿਲਣ।
ਹਾਂ, ਕੱਟੀ ਮਗਰ ਜੀ।
ਮਗਰ ਕੱਟੀ। ਕਿੰਨਾ ਅੱਜ ਹਾਜ਼ਰ?
ਅੱਜ 15 ਪਲੱਸ ਤੇ ਹੈ ਜੀ।
15 ਤੋਂ ਬਾਹਰੇ।
ਹਾਂ।
ਆ ਨਸਲ ਬਹੁਤ ਆ ਕੱਟੀ 'ਚ ਨਾ।
ਹਾਂ ਜੀ।
ਆ ਨਸਲ ਫੁੱਲ ਤੇ ਇੱਥੋਂ ਕਰ ਸਕਦੇ ਇੱਥੋਂ ਕਰਾ ਦੇ ਚੈੱਕ।
ਬਟਨ ਆ ਗਏ, ਥਣ ਲੇਵਾ ਦੇ। ਭਾਜੀ ਇੱਕ ਉਹ
ਨੋਕ ਵਾਲਾ ਥਣ ਆ ਗਿਆ ਗਾਂਹ ਵਾਲੇ ਬੰਨਿਓ।
ਤੁੰਨੀ ਤੋਂ ਲੈ ਕੇ ਤੂੰ ਨੂੰ ਜੜੀ ਪਈ ਆ।
ਆ ਉਹੀ ਗੱਲ ਆ, ਜਿਵੇਂ ਤੈਨੂੰ ਕਿਹਾ ਵੀ ਆ ਸੇਠਾਂ ਦੇ ਸਰਾਣੇ ਵਾਂਗੂ ਸਰੀਰ ਠੋਕੇ ਹੀ ਪਿਆ ਸਾਰਾ। ਕਿੰਨਾ ਦੁੱਧ ਪਾ ਦੂ ਪੀਕ ਲੈਵਲ ਤੇ?
ਜੀ ਜੀ। ਇਹ ਪੀਕ ਲੈਵਲ ਤੇ 17 18 ਇਹ ਵੀ ਆਰਾਮ ਨਾਲ ਚੱਲੂ, 16 ਦੀ ਆਪਾਂ ਦੇ ਓੜ ਦੇ ਦੇਵਾਂਗੇ।
ਲੈ ਸੱਜਣੋ, ਝੋਟੀਆਂ ਚੋਂ ਆ ਗਿਆ ਨੰਬਰ ਇਹਦਾ ਤੀਜਾ, ਉਦਾਂ ਚੌਥਾ ਤੇ ਹੁਣ ਗਰੀ।
ਤੀਜਾ। ਨਹੀਂ ਭਾਈ, ਇਹ ਚੌਥਾ ਹੀ ਮੰਨਣਾ, ਗਾਂ ਆਪਣੀ ਪਹਿਲੇ ਤੇ ਆ ਗਈ ਦੋ, ਇਹ ਚੌਥਾ ਪੰਜਵੇਂ ਤੇ ਹੁਣ ਆ ਗਈ ਜੋ।
ਹੁਣ ਮਾਰਦੇ ਕਰੀ ਪੰਜਵੇਂ ਤੇ, ਉੱਤੋਂ ਚੜਾਈ ਚੜੂਈ ਕਰਾ ਦੇ ਚੈੱਕ ਤੇ ਇੱਥੋਂ ਕਰਾ ਦੀ ਲੇਵਾ ਚੈੱਕ ਇਹਦਾ।
ਇਹ ਭਾਜੀ ਬੈਗੀ ਆ।
ਆ ਜਾ ਚੋਬਰਾ ਲੈ ਔਰਲੇ ਬੰਨੇ। ਇਹ ਬਾਈ ਕਹਿੰਦਾ ਹੋ ਗਈ ਸੇਲ ਆਊਟ। ਲਿਆ ਲਿਆ, ਇਹਦੇ ਵਾਸਤੇ ਸੱਜਣ ਘੰਟੀ ਨਾ ਲਾਵੇ ਕੋਈ। ਇਹ ਤੁਹਾਨੂੰ ਉਦਾਂ ਤੋਰ ਕੇ ਡਿਟੇਲ ਜ਼ਰੂਰ ਪੁੱਛ ਦਾਂਗੇ ਇਹਦੀ ਵੀ।
ਹਾਂਜੀ। ਇਹ ਆਪਣੇ ਨਾ ਬੰਦੇ ਕੈਨੇਡਾ 'ਚ ਹੀ ਆ।
ਠੀਕ ਹੈ ਗੱਲ।
ਤੇ ਉਹ ਪਹਿਲੋਂ ਆਪਣੀ ਵੀਡੀਓ ਦੇਖਦੇ ਹੁੰਦੇ ਬਹੁਤ, ਤੇ ਅੱਜ ਤੀਜੀ ਝੋਟੀ ਉਹਨਾਂ ਦੇ ਚੱਲੀ ਆ।
ਠੀਕ ਹੈ ਗੱਲ। ਤੀਜੀ ਚੱਲੀ ਆ ਉਹਨਾਂ ਦੇ।
ਹਾਂਜੀ।
ਠੀਕ ਹੈ ਗੱਲ, ਤੇ ਬਾਡੀ ਦਾ ਬਾਹਲੀ ਆ ਹਨਾ।
ਆਨਲਾਈਨ ਹੀ ਚੱਲੀ ਆ ਜੀ।
ਸੂਆ ਕਿਹੜਾ ਹੈ?
ਦੂਜਾ ਇਹ ਪਲੂਣ ਆ, ਚਾਰ ਦੰਦ।
ਪਹਿਲਣ ਆ, ਵੱਡੀ ਦਾ ਬਾਹਲੀ ਆ ਯਾਰ।
ਹਾਂਜੀ। ਉਹ ਕਹਿੰਦੇ ਵੀ ਆਪਣੀ ਮਰਜ਼ੀ ਨਾਲ ਭੇਜ ਦੇ ਜਿਹੜੀ ਭੇਜਣੀ।
ਜਿਹੜੀ ਮਰਜ਼ੀ।
ਭੇਜ ਦੇ।
ਠੀਕ ਹੈ ਗੱਲ।
ਹਾਂ, ਚਾਰ ਦੰਦ ਕੱਟੀ ਆ ਜੀ।
ਕਿੰਨੇ ਦਿਨ ਦਾ ਸੂਆ ਇਹਦਾ?
ਇਹ ਸੂਆ 7-8 ਦਿਨਾਂ ਦਾ।
ਕਿੰਨਾ ਦੁੱਧ ਸੀ ਅੱਜ ਇਹਦੇ ਕੋਲੇ?
15 ਪਲੱਸ, 16 ਦੀ ਓੜ ਦਿੱਤੀ, 15 ਕਿਲੋ ਅੱਜ ਮਿਣ ਲੈਂਦਾ ਅਗਲਾ।
15 ਅੱਜ ਮਣਿਆ ਕੇ ਵਾਲਾ ਕੰਮ ਹੀ ਆ।
ਹਾਂ। ਬਣਾਂਗੇ ਉਹਦਾ।
ਠੀਕ ਹੈ ਗੱਲ। ਹਾਂ, ਇਹ ਸੱਜਣੋ ਹੋ ਗਈ ਸੇਲ, ਨੰਬਰ ਇਹਦਾ ਆ ਗਿਆ ਪੰਜਵਾਂ।
ਪੰਜਵਾਂ।
ਤੇ ਹੁਣ ਮਾਰ ਦੀ ਗਰੀ ਕੈਮਰਾ 6 ਨੰਬਰ ਵਾਲੀ ਤੇ।
ਜੇ ਬਾਈ ਜੀ ਆਪਣੀਆਂ ਦੋ ਮਈਆਂ ਹੋਰ ਆਉਣੀਆਂ ਹਲੇ, ਇੱਕ ਉਹ ਨਾ ਗੱਡੀ ਥੋੜੀ ਖਰਾਬ ਉਧਰ ਹੀ ਰਹਿ ਗਈਆਂ ਮਈਆਂ, ਜੇ ਦੋ ਤੋਂ ਅੰਦਰ ਲਾਉਣਾ ਉਹ ਵੀ ਹੈਗੀਆਂ।
ਇਹ ਇੱਥੋਂ ਦਿਖਾ ਦੇ। ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ।
ਹਾਂਜੀ
ਆ ਦੋ ਦੇ ਅੰਦਰ ਵਾਲਾ ਕੇਸ ਵੀ ਹੈਗਾ। ਤੋਰ ਚੋਬਰਾ, ਤੋਰ ਤੋਰ ਤੋਰਿਆ ਕਰ ਖੋਲ ਕੇ ਹਿੰਮਤ ਨਾਲ ਮਾੜਾ ਜਿਹਾ।
ਹਾਂ,
ਸੂਆ ਮਨੀ?
ਦੂਜਾ ਸੂਆ।
ਸੂਆ ਦੂਜਾ ਤੇ ਪਿੱਠ ਪੁੜਾਏ ਗਿਆ ਸਾਡਾ, ਚੱਕ ਮਾਰ ਆ ਜਾਂਦਾ ਜਮਾ।
ਬਰੀਕ ਦੇ ਬਰੀਕ ਕਿੱਦਾਂ ਪਈ ਆ,
ਸਿੰਗ ਸੁੰਗ ਵੀ ਬਾਹਲਾ ਬਰੀਕ ਆ ਨਾ।
ਬਾਲਾ ਹੈ ਜੀ।
ਬੱਚਾ ਕੀ ਆ ਗਿਆ
ਬੱਚਾ ਮਗਰ ਕੱਟਾ ਆ ਜੀ,
ਨਾਲ? ਮੇਲ ਕਾਫ ਤੇ ਗਾਂਹ ਵਾਲੇ ਬੰਨਿਓ ਕੱਟ ਵਾਲਾ ਆਰਡਰ ਰੱਖਦੀ ਆ।
ਪੂਰਾ ਪੂਰਾ ਜੀ।
ਨਸਲ ਬਰੀਡ ਆ ਗਈ ਫੁੱਲ ਹਨਾ, ਆ ਫੁੱਲ ਬਰੀਡ ਆ ਗਈ।
ਹਾਂਜੀ
ਧੋਰ ਚੋਬਰਾ ਐ ਨੂੰ ਲੇਵਾ ਇਹ ਵੀ ਕਹਿ ਲਈਏ ਉਦਾਂ ਹੀ ਰੱਖਦੇ ਜਿੱਦਾਂ ਪਾਕਿਸਤਾਨ ਟੱਚ ਵਾਲੀਆਂ ਮਈਆਂ ਲੇਵਾ ਰੱਖਦੇ ਆ, ਉਦਾਂ ਦਾ ਲੇਵਾ।
ਹਾਂਜੀ ਹਾਂਜੀ ਹਾਂਜੀ, ਬਹੁਤ ਲੇਵਾ,
ਤੇ ਬਾਕੀ ਨਸਲ ਬਰੀਡ ਵਾਲਾ ਤਾਂ ਕੋਈ ਇਹ 'ਚ ਇਹ ਕਹਿ ਸਕਦੇ ਆ ਵੀ ਲੇਖਾ ਹੀ ਨਹੀਂ ਕੋਈ ਚੀਜ਼ ਦਾ।
ਲੇਖਾ ਨਹੀਂ ਲੇਖਾ ਬਹੁਤ।
ਕਮਾ ਲਿਆ ਕਮਾ ਲਿਆ। ਕਿੰਨੇ ਦਿਨ ਦੀ ਸੂਈ?
ਭਾਈ ਸੂਈ ਹੋਊਗੀ 10 11 ਦਿਨਾਂ ਦੀ,
ਕਿੰਨਾ ਹੋਊਗਾ ਅੱਜ ਤਿਆਰ?
12 ਦਿਨ ਮੰਨ ਲਓ, 18 ਕਿਲੋ ਅੱਜ ਤਿਆਰ ਆ, ਤਿਆਰ ਆ, ਹਾਜ਼ਰ।
18 ਕਿਲੋ ਹਾਜ਼ਰ। ਚਵਾਈ ਦੀ ਕੈਸੀ ਹੈ?
ਇੱਕ ਨੰਬਰ ਮੋਗੇ ਕਰਦੀ ਆ, ਮੋਗੇ ਪੂਰੇ।
ਧਰਤੀ 'ਚ, ਧਰਤੀ 'ਚ ਗਲੀਆਂ ਕਰਦੀ ਆ ਬਾਈ ਕਹਿੰਦਾ ਚਵਾਈ ਦੀ ਤਾਂ ਨਾ ਧਰਤੀ 'ਚ ਗਲੀਆਂ ਕਰਨ ਵਾਲਾ ਸਿਸਟਮ ਹੀ ਆ। 18 ਕਿਲੋ ਨਾ ਇਹ ਕੱਟੀ ਕੋਲੇ ਤਿਆਰ ਦੁੱਧ ਆ ਅੱਜ।
ਹਾਂ, ਦੂਜਾ ਸੂਆ ਆ।
ਆ ਦੂਜਾ ਸੂਆ, 18 ਕਿਲੋ ਦੁੱਧ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲਾ, ਤਸੱਲੀ ਕਰਾਉਣ ਵਾਲਾ ਕਹਿ ਲਈਏ। ਇੱਥੋਂ ਦਿਖਾ ਦੀ ਗੈਰੀ
ਆ ਬਾਈ ਤਿੰਨ ਝੋਟੀਆਂ ਆ ਗਈਆਂ, ਦੇਖ ਕਹਿੰਦੇ ਜਹਾਜ਼, ਆਪਾਂ ਨਹੀਂ ਬੋਲਣਾ, ਜਹਾਜ਼ ਇਹ ਹੁੰਦੇ ਆ।
ਵੱਡੇ ਜਹਾਜ਼ ਸਮੁੰਦਰੀ। ਠੀਕ ਆ ਗੱਲ।
ਹਾਂ
ਤੇ ਹੁਣ ਮਾਰਦੇ ਗੈਰੀ ਕੈਮਰਾ ਆ ਝੋਟੀ ਤੇ। ਇਹਦਾ ਨੰਬਰ ਮਨੀ 7ਵਾਂ ਆ ਗਿਆ ਨਾ।
ਹਾਂ, ਸੱਤਵਾਂ
ਆ ਧੋਰ ਚੋਬਰਾ ਖੋਲ ਕੇ ਪੁੱਠੇ ਦੀ ਇਹ ਵੀ ਕਹਿ ਲਈਏ ਫੁੱਲ ਖੜਮੇ ਪੁੱਠੇ 'ਚ ਆ ਗਈ।
ਪੂਰੇ ਜੀ। ਹਾਂਜੀ, ਕੱਟੀ ਆ ਜੀ।
ਬੱਚਾ ਕੀ ਆ ਗਿਆ ਨਾਲ ਇਹਦੇ? ਮਗਰ ਕੱਟੀ। ਤਕਰੀਬਨ ਆ ਕਿੱਲੇ ਤੇ ਜਿਹੜੀ ਮੱਝ ਹੁੰਦੀ ਆ ਉਹਦੇ ਮਗਰ ਕੱਟੀ ਹੁੰਦੀ ਆ ਜ਼ਿਆਦਾਤਰ ਹਨਾ, ਜ਼ਿਆਦਾਤਰ ਕੱਟੀ ਵਾਲੀ ਹੁੰਦੀ ਆ ਇੱਥੇ।
ਹਾਂਜੀ,
ਸੂਆ ਇਹਦਾ?
ਦੂਜਾ ਸੂਆ ਜੀ।
ਸੂਆ ਦੂਜਾ। ਕਿੰਨੇ ਦਿਨ ਦਾ ਸੂਆ?
ਸੂਆ ਭਾਈ ਹੋਊਗਾ 10 ਤੋਂ 11 ਦਿਨਾਂ ਦਾ।
10-11 ਦਿਨ ਦਾ ਸੂਆ ਦੂਜਾ।
ਹਾਂਜੀ ਹਾਂਜੀ, ਦੁੱਧ ਅੱਜ 18 ਕਿਲੋ ਇਹਦਾ ਮੰਨ ਲਿਓ, ਚਾਰ ਟਾਈਮ।
ਕਿੰਨਾ ਦੁੱਧ? ਟਾਈਮ ਦੋ ਟਾਈਮ। ਕੰਡਾ ਆਪਦਾ ਲਿਆਵੇ, ਕੰਡਾ ਚਾਹੇ ਆਪਦਾ ਲਿਆਵੇ।
ਹਾਂਜੀ, ਉਹ ਆਪਦਾ ਲੈ ਆਵੇ ਜੀ।
ਠੀਕ ਹੈ ਗੱਲ। ਆ ਗੱਡੀ 'ਚ ਵੀ ਚਾਹੇ ਆਪਦਾ ਹੀ ਰੱਖ ਲਿਆਵੇ, ਜੇ ਇੱਥੇ ਲੱਗਦਾ ਵੀ ਪਤਾ ਨਹੀਂ ਕੰਡੇ 'ਚ ਨਾ ਕੋਈ।
ਉਹ ਭਾਈ ਆਪਾਂ ਯਾਰ ਹਫ਼ਤੇ ਦੀ ਅਗਲੇ ਨੂੰ ਗਾਰੰਟੀ ਦੇ ਦਿੰਦੇ ਆ, ਅਗਲਾ ਘਰੇ ਤਸੱਲੀ ਕਰ ਲਵੇ।
ਕਮਾ ਲੈ ਕਮਾ ਲੈ ਕਮਾ ਲੈ ਕਮਾ ਲੈ। ਇੱਕ ਹਫ਼ਤੇ ਦੀ।
ਹਾਂਜੀ,
ਅੱਛਾ, ਮੇਰਾ ਖਿਆਲ ਆ ਕੋਈ ਦੰਦਾ ਨਹੀਂ ਹੋਣਾ ਸਾਰੇ ਪੰਜਾਬ 'ਚ।
ਉਹ ਕੰਮ ਵੀ ਤਾਂ ਹੀ ਚਲਾਉਣਾ।
ਠੀਕ ਹੈ ਗੱਲ, ਤਾਂ ਹੀ ਚੱਲਦਾ ਮਾਰੋ ਮਾਰ।
ਹਾਂ, ਬਸ ਇੱਕ ਵੀਰੋ ਬੇਨਤੀ ਆ ਵੀ ਉਹਨਾਂ 5 ਕਿਲੋ ਪੇੜਾ ਵੀ ਜ਼ਰੂਰ ਖਾਣਾ ਮੱਝ ਨੇ ਦਾਣਾ।
ਦਾਣਾ ਦਾ ਖਾਊਗੀ ਯਾਰ, ਹੁਣ ਪਹਿਲਵਾਨ ਨੂੰ ਖੁਰਾਕ ਨਹੀਂ ਦੇਵਾਂਗੇ ਯਾਰ, ਕੁਸ਼ਤੀ ਕਿਵੇਂ ਕਰੂਗਾ ਉਹ?
ਹਾਂ, 5-6 ਕਿਲੋ ਖਾ ਜੇ ਆਪਾਂ ਧੁੱਪੇ ਲਿਜਾ ਕੇ ਬੰਨਾਂਗੇ ਫੇਰ ਕਿੱਦਾਂ ਕੱਢਣਗੀਆਂ
ਨਾ ਨਾ, ਫੇਰ ਨਹੀਂ ਖਾਣਗੀਆਂ ਜ਼ਰੂਰ।
ਜੀ।
ਚੱਲ ਚੱਲ ਚੋਬਰਾ ਵੀ ਗੱਗੂ ਗਿੱਲ ਜੀ ਨੂੰ ਤੁਰਦਾ ਬੰਦਾ ਆਪਣਾ ਨਾ। ਕਿੰਨਾ ਦੁੱਧ ਅੱਜ ਤਿਆਰ?
18 ਕਿਲੋ ਜੀ
ਕਿੰਨਾ ਚਵਾ ਦੂ ਮਨੀ?
ਦੁੱਧ 20 ਤੋਂ ਬਾਅਦ ਚੱਲੂਗੀ।
20 ਕਿਲੋ ਤੋਂ ਬਾਹਰ।
ਹਾਂ, ਪਰ ਮੌਸਮ ਨਹੀਂ ਭੈੜਾ ਆ ਭਾਜੀ, ਆਪਾਂ 18 18 ਲਿਆ।
ਠੀਕ ਆ ਗੱਲ।
ਹਾਂਜੀ,
ਆ ਨਸਾਂ ਤਾਂ ਇਹ ਲਾ ਲਓ ਵੀ ਸਾਰੇ ਪਿੰਡੇ ਦੇ ਨਸਾਂ ਆ ਗਈਆਂ।
ਇੱਕ ਆਪਣੀ ਪਿਛਲੀ ਵੀਡੀਓ 'ਚ ਦੋ ਭੈਣਾਂ ਨਹੀਂ ਸੀ, ਇੰਨੀ ਤਸੱਲੀ ਕਰਾਤੀ ਹੈ ਨਾ, ਉਹਦਾ ਪਹਿਲਾਂ ਹੀ ਪੈ ਗਈਆਂ ਸੀ ਵੀਡੀਓ ਪੈਣ ਤੋਂ, ਆਪਾਂ ਬੰਦੇ ਜਿੱਦਾਂ ਅੰਮ੍ਰਿਤਸਰ ਦੇ ਬੰਦੇ ਲੈ ਗਏ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇੱਥੋਂ ਕਰਾ ਦੇ ਗੈਰੀ ਤਸੱਲੀ। ਆ ਬੰਦਾ ਬੜਾ ਸ਼ੌਂਕ ਰੱਖਦਾ ਮੱਝਾਂ ਦਾ, ਇੱਥੋਂ ਕਰਾ ਦੇ ਤਸੱਲੀ। 18 ਕਿਲੋ ਬਾਈ ਕਹਿੰਦਾ ਹਾਜ਼ਰ ਹੈ, 20 ਕਿਲੋ ਦਾ ਇਹ ਕਹਿ ਲਈਏ ਵੀ ਹੱਕ ਰੱਖਦੀ ਆ ਚਵਾਉਣ ਦਾ।
ਰੱਖਦੀ ਆ
ਮਗਰ ਕੱਟੀ ਲੈ, ਕੇਰਾਂ ਕੈਮਰਾ ਸਾਰੀਆਂ ਤੇ ਦੜਾ ਦੇ, ਚਗਾਲਾ ਕਰੀ ਜਾਂਦੀਆਂ, ਸੁਭਾਅ ਦੀਆਂ ਠੰਡੀਆਂ, ਥੱਲੋਂ ਕਹਿ ਲਈਏ ਵੀ ਯਾਰ 100 ਦਾ 100 ਹੀ ਜਮਾ।
ਬਾਈ ਜੀ। ਇੱਕ ਬੇਨਤੀ ਕਰਨੀ, ਗੁੱਸਾ ਵੀ ਨਾ ਅਗਲਾ ਕਰੇ, ਤੇ ਭਾਜੀ ਕੋਈ ਲੱਖ ਜਿੱਦਾਂ ਕਹਿੰਦਾ ਵੀ 1.25 ਲੱਖ, ਉਹ ਮੈਨੂੰ ਵੀਰ ਫੋਨ ਆ ਬਈ ਆਪਣੇ ਤੋਂ ਆਉਂਦੀਆਂ ਨਹੀਂ।
ਹਾਂਜੀ, ਠੀਕ ਹੈ। ਆਪਣੇ ਕੋਲੇ ਤਕਰੀਬਨ 1.70 80 ਤੋਂ ਸਟਾਰਟ ਹੁੰਦੀਆਂ।
ਹਾਂ, 80 ਤੋਂ ਉੱਪਰ ਉੱਪਰ।
ਹਾਂ, 1 ਲੱਖ ਤੇ 80 ਤੋਂ ਲਾ ਕੇ 2.5, 3, 4 ਲੱਖ, ਉਹ ਜਿੱਦਾਂ ਦੀ ਤੁਹਾਨੂੰ ਚਾਹੀਦੀ ਆ ਉਦਾਂ ਦੀ ਝੋਟੀ ਮਿਲ ਜੂਗੀ।
ਦੋ ਮਈਆਂ ਹੋਰ ਆ ਜਾਣੀਆਂ ਜੇ ਕਿਸੇ ਵੀਰ ਨੇ ਹੋਰ ਆਪਣਾ, ਜੇ ਉਹ ਥੋੜਾ ਇਹ ਤੋਂ ਹਲ ਗਈਆਂ ਆ, ਉਹ ਹੈਗੀਆਂ, ਉਹ ਕੱਲ੍ਹ ਨੂੰ ਆ ਜਾਣੀਆਂ, ਤੇ ਉਹਦੀ ਵੀਡੀਓ ਆਪਾਂ ਉੱਦਾਂ ਪਾ ਦੇਵਾਂਗੇ ਆ, ਜਿਹੜਾ ਅਗਲਾ ਕਹੂਗਾ WhatsApp ਤੇ ਭੇਜ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ, ਓਕੇ ਓਕੇ, ਠੀਕ ਹੈ ਗੱਲ।
ਹਾਂਜੀ, 9478 47 47 40,
ਨੰਬਰ ਬੋਲ ਦਿਓ ਜੀ। ਹਾਂਜੀ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ।
ਜ਼ਿਲ੍ਹਾ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।